ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਪੱਖੋਕੇ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਪੱਖੋਕੇ ਇੱਕ ਆਪਾਂ ਤੋਕੜ ਗੱਬਣ ਬੈੜ ਲੈ ਕੇ ਆਏ, ਪਹਿਲੇ ਸੂਏ ਵਾਸਤੇ ਸੂਈ ਵੀ ਆ, ਦੂਜੇ ਸੂਏ ਵਾਸਤੇ ਗੱਬਣ ਆ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ?
ਹਾਂਜੀ, ਠੀਕ ਹੈ ਜੀ।
ਵੀਰੇ ਨਾਮ ਐਡਰੈਸ ਬੋਲੀ ਆਪਣਾ।
ਨਾਮ ਕੁਲਵਿੰਦਰ ਸਿੰਘ ਜੀ, ਪਿੰਡ ਪੱਖੋ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਠੀਕ ਹੈ ਜੀ। ਓਕੇ ਜੀ। ਤੇ ਵੀਰੇ ਨੰਬਰ ਬੋਲੋ।
ਅਠੱਤਰ ਇੱਕ ਇਕਤਾਲੀ ਜੀ, ਅੜਤਾਲੀ ਦੋ ਸਤਾਸੀ ਜੀ।
ਹੂੰ ਠੀਕ ਆ ਵੀਰੇ। ਤੇ ਆਪਾਂ ਅੱਜ ਘਰ ਦੀ ਬੈੜ ਕਰੀ ਹੈਗੀ ਸੇਲ ਅੱਜ?
ਹਾਂਜੀ ਹਾਂਜੀ।
ਕਿੰਨੇ ਮਹੀਨਿਆਂ ਦੀ ਗੱਭਣ ਆ ਵੀਰੇ?
ਇਹ ਸਾਢੇ ਤਿੰਨ ਮਹੀਨੇ ਗੱਭਣ ਜੀ।
ਤੇ ਦੁੱਧ ਕਿੰਨਾ ਜੀ?
ਦੁੱਧ ਹੁਣ ਨੌ ਲੀਟਰ, ਸੱਜਰ ਨੇ ਤਾਂ ਚੌਦਾਂ ਲੀਟਰ ਜੀ।
ਤੇ ਠੀਕ ਆ ਜੀ। ਹੁਣ ਜਮਾ ਵਧੀਆ ਮਿਲਦੀ ਆ ਦੋਨੇ ਟਾਈਮ?
ਹਾਂਜੀ ਹਾਂਜੀ।
ਸਾਢੇ ਤਿੰਨ ਮਹੀਨੇ ਚੈੱਕ ਪਾਸ ਆ?
ਹਾਂਜੀ ਹਾਂਜੀ।
ਜਮਾ ਚੈੱਕ ਕਰਾ ਕੇ ਦਿਓਗੇ?
ਹਾਂਜੀ ਹਾਂਜੀ।
ਖੋਲ ਲਾ, ਤੋਰ ਕੇ ਦਿਖਾ ਦਈਏ। ਧਾਰਾਂ ਧੂਰਾਂ ਵੀਰੇ ਤੁਹਾਨੂੰ ਕਰਾਉਣੇ ਆ ਚੈੱਕ। ਖੋਲ ਲੈਣ, ਇੱਧਰ ਨੂੰ ਲੈ ਜਾਣੀ, ਇੱਧਰ ਨੂੰ ਲੈ ਚਲੀ, ਜਿੱਧਰ ਨੂੰ ਮਰਜ਼ੀ ਲੈ ਚੱਲ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਇੱਕ ਨੰਬਰ ਆ, ਕੁਆਲਿਟੀ ਪੂਰੀ ਫੁੱਲ ਆ। ਤੇ ਬੱਚਾ ਆਪਾਂ ਪਹਿਲਾਂ ਲਾ ਲਿਆ, ਪਸਮਾ ਚ ਆ ਗਈ ਆ ਬੈਠ। ਲੈ ਚੱਲ ਲੰਮੀ ਵੀ। ਆਹ ਦੇਖੋ ਜੀ। ਤੇ ਸਾਹੀਵਾਲ ਤੇ ਥੋੜਾ ਜਿਹਾ ਹਲਕਾ ਜਿਹਾ ਜਰਸੀ ਦਾ ਕ੍ਰਾਸ ਆ ਵਿੱਚ, ਦੋਨੇ ਮਿਕਸ ਆ ਥੋੜੀ ਜੀ। ਤੇ ਦੁੱਧ ਦੁੱਧ ਵੀ ਵੀਰੇ ਦੀ ਫੈਟ ਵੀ ਚੰਗੀ ਆਉਂਦੀ ਹੋਣੀ ਆ। ਲਿਆ ਮੋੜ ਲਿਆ।
ਹਾਂ ਹਾਂ।
ਓਕੇ। ਤੇ ਬਾਈ ਕਹਿੰਦੇ ਵੀ ਛੋਟੀ ਉਮਰ ਦੀ ਸੂਈ ਆ ਹਨਾ ਇਹ?
ਹਾਂਜੀ ਹਾਂਜੀ।
ਠੀਕ ਆ ਵੀਰੇ। ਆਹ ਦੇਖੋ ਜੀ। ਤੇ ਮੱਝ ਰੱਖਣ ਦੀ ਲੋੜ ਨਹੀਂ, ਇੰਨੀ ਵਧੀਆ ਵੈੜ ਦਾ ਦੁੱਧ ਆ ਬਾਈ ਕਹਿੰਦੇ ਫੈਟ ਵਾਲਾ। ਠੀਕ ਆ ਜੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਤੇ ਮਾਰੋ ਫਿਰ ਵੀਰੇ ਧਾਰਾਂ ਇਹਦੀਆਂ, ਕਰੋ ਥੱਲੇ ਤੋਂ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਾਢੇ ਕੁ ਤਿੰਨ ਵਜੇ ਦਾ, ਹੱਥ ਨੇ ਇਹਨੇ ਪੂਰੀ ਤਿਆਰ ਹੋ ਜਾਣਾ ਜੀ। ਤੇ ਚਾਟ ਵੀ ਸੱਟ ਲੈਂਦੇ, ਬੱਚਾ ਵੀ ਛੱਡ ਲੈਂਦੇ ਹਨਾ ਜੀ।
ਹਾਂਜੀ।
ਓਕੇ ਜੀ। ਆ ਲਓ, ਕਰੋ ਜੀ ਚੈੱਕ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਜੀ। ਓਕੇ ਜੀ। ਬੱਚੇ ਤੋਂ ਬਿਨਾਂ ਵੀ ਮਿਲ ਪੈਂਦੀ ਹੈ ਜੇ ਚੋਣੀ ਹੋਵੇ ਜੀ?
ਨਹੀਂ ਨਹੀਂ, ਬੱਸੇ ਦੀ ਮਿਲਦੀ।
ਓਕੇ ਜੀ। ਤੁਸੀਂ ਚੋਈ ਨਹੀਂ ਹੋਣੀ, ਮਿਲ ਤਾਂ ਪਊ।
ਔਰ ਨਿਆਣਾ ਫੋਨ ਫੜੀ ਹਾਲਾ।
ਠੀਕ ਹੈ। ਓਕੇ ਜੀ। ਬੱਚਾ ਤਾਂ ਕੋਈ ਰੱਖਦੇ ਨਹੀਂ ਜੀ, ਪਹਿਲਾਂ ਹੀ ਮਾਰ ਦਿੰਦਾ, ਤੁਸੀਂ ਬੜਾ ਸਾਂਭਿਆ। ਆਹ ਦੇਖੋ, ਆਹ ਦੇਖੋ ਜੀ, ਧਾਰਾਂ ਕਰੋ ਚੈੱਕ, ਇੱਕ ਨੰਬਰ।
ਹਾਂ ਬਈ, ਉਹ ਹੈ ਫਿਰ ਕੱਲ ਨੂੰ ਹੋ ਜਾਣਾ।
ਤੇ ਬਾਈ ਕਹਿੰਦੇ ਦੁੱਧ ਮਿਣ ਕੇ ਬਸ ਜੀ। ਓਕੇ ਜੀ। ਦੁੱਧ ਮਿਣ ਕੇ ਨਿਆਣਾ ਖੋਲ ਦਿਓ ਜੀ। ਦੁੱਧ ਬਾਈ ਕਹਿੰਦੇ ਮਿਣ ਕੇ ਲੈ ਜਾਓ, ਕੋਈ ਗੱਲ ਨਹੀਂ, ਚਿੱਟਾ ਦੁੱਧ ਆ ਬਰਫ ਵਰਗਾ। ਦੇਖੋ ਜੀ। ਠੀਕ ਹੈ ਜੀ। ਤੇ ਕੁਆਲਿਟੀ ਪੂਰੀ ਫੁੱਲ ਆ। ਆਹ ਦੇਖਿਓ ਜੀ, ਦੁੱਧ ਚਿੱਟਾ ਜਮਾ ਬਰਫ ਵਰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਵੀਰੇ ਕੀ ਡਿਮਾਂਡ ਆ, ਕਿੰਨੇ ਪੈਸੇ ਲੈਣੇ ਆ ਇਹਦੇ ਜਮਾ?
ਡਿਮਾਂਡ ਤਾਂ ਆਪਾਂ ਸੰਤਾਲੀ ਕਰਦੇ ਜੀ, ਮਾਨ ਮਾਨ ਤਾਨ ਹੋ ਜੂਗਾ ਮੌਕੇ 'ਤੇ।
ਮਾਨਤਾਨ ਤਾਂ ਹੋ ਜੂ ਨਾ? ਐਂ ਤਾਂ ਨਹੀਂ ਵੀ ਲਕੀਰ ਵਾਲੀ ਗੱਲ ਤਾਂ ਨਹੀਂ ਵੀ ਸੰਤਾਲੀ ਮੰਗ ਲਿਆ ਸਨ?
ਨਹੀਂ ਨਹੀਂ ਜੀ, ਮਾਨ ਤਾਨ ਹੋ ਜੂ ਮੌਕੇ 'ਤੇ।
ਠੀਕ ਆ, ਮਾਨਤਾਨ। ਪਿੰਡ ਫੇਰ ਬੋਲਦੇ।
ਪਿੰਡ ਨਾਮ ਕੁਲਵਿੰਦਰ ਸਿੰਘ, ਪਿੰਡ ਪੱਖੋ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਤੇ ਮੁੱਲ ਰੇਟ ਇਹਦਾ ਆ ਗਿਆ ਸੰਤਾਲੀ, ਤਿੰਨ ਮਹੀਨੇ ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਨਾ?
ਹਾਂਜੀ ਹਾਂਜੀ।
ਓਕੇ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।